ਸਿੰਘ ਮਾਹੂ, ਸੰਯੁਕਤ ਕਿਸਾਨ ਮੋਰਚੇ ਤੋਂ ਮਾਝਾ ਜ਼ੋਨ ਪ੍ਰਧਾਨ।
ਹਾਂਜੀ, ਤੁਸੀਂ ਅੱਜ ਮਿਲਣ ਆਏ ਸੀ NRI ਪਰਿਵਾਰ ਨੂੰ ਜਿਨ੍ਹਾਂ ਨਾਲ Himachal 'ਚ।
ਰਾਜੇਵਾਲ ਸਾਹਿਬ, ਕਵਲਪ੍ਰੀਤ ਪੰਨੂ ਸਾਹਿਬ ਦੀ ਪ੍ਰਧਾਨਗੀ ਦੇ ਹੇਠ ਉਹਨਾਂ ਨੇ ਸਾਨੂੰ ਹੁਕਮ ਕੀਤਾ ਸੀ ਕਿ ਇਹਨਾਂ ਦਾ ਹਾਲ ਚਾਲ ਜਾਣਿਆ ਜਾਵੇ। ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਅੱਜ ਅਸੀਂ ਇਹਨਾਂ ਨੂੰ ਮਿਲਣ ਆਏ ਹਾਂ। ਇਹਨਾਂ ਦਾ ਹਾਲ ਚਾਲ ਪੁੱਛਿਆ ਔਰ ਇਹਨਾਂ ਨੂੰ ਵਿਸ਼ਵਾਸਨ ਦਵਾਇਆ ਆਪਣੀ ਜਥੇਬੰਦੀ ਵੱਲੋਂ ਕਿ ਅਸੀਂ ਹਰ ਉਚਿਤ ਕਦਮ ਚੁੱਕਾਂਗੇ ਔਰ ਇਹਨਾਂ ਦੀ ਹੈਲਪ ਕਰਾਂਗੇ। ਔਰ ਸਾਨੂੰ ਜੋ ਪਤਾ ਲੱਗਾ, ਜੋ ਕੱਲ੍ਹ ਵੀ ਅਸੀਂ ਟਵੀਟ ਵੇਖਿਆ ਹਰਿਆਣੇ ਦੇ DGP ਦਾ, ਉਹ ਬੜਾ ਮੰਦਭਾਗਾ ਹੈ। ਉਹਨਾਂ ਨੇ ਕੋਈ ਇਹਨਾਂ ਦਾ ਕੋਈ ਬਿਆਨ ਨਹੀਂ ਲਿਆ, ਇਹਨਾਂ ਨਾਲ ਕੋਈ ਸੰਪਰਕ ਨਹੀਂ ਬਣਾਇਆ ਔਰ ਆਪਣੇ ਕੋਲੋਂ ਉਹਨਾਂ ਨੇ ਇੱਕ ਟਵੀਟ ਕਰਤਾ, ਇੱਕ ਉਹਨਾਂ ਨੇ ਆਪਣੀ ਕਾਨਫਰੰਸ ਕਰਤੀ ਆ ਕਿ ਇਹ ਜਿਹੜਾ ਸੀ ਇਹ ਮਾਮੂਲੀ ਗੱਲ ਸੀ, ਇਹ ਕੋਈ ਲੜਕੀਆਂ ਦੇ ਹੱਥ ਵੇਖਦੇ ਪਏ ਸੀ ਜੀ। ਉਹ ਆਪਣੀ ਫੈਮਿਲੀ ਦੇ ਨਾਲ ਗਏ ਆ, ਸਕੂਨ ਲੈਣ ਵਾਸਤੇ ਗਏ, ਘੁੰਮਣ ਫਿਰਨ ਗਏ, ਟੂਰਿਸਟ ਪੁਆਇੰਟ ਆ ਉਹ, ਟੂਰਿਸਟ ਵਾਸਤੇ ਘੁੰਮਣ ਫਿਰਨ ਗਿਆ। ਉਹ ਲੜਕੀਆਂ ਦੇ ਨਾਲ ਕੋਈ ਇਹੋ ਜਿਹਾ ਫੈਮਿਲੀ ਦੇ ਨਾਲ ਬੰਦਾ ਜਾਂ ਕੋਈ ਇਹੋ ਜਿਹੀ ਹਰਕਤ ਤਾਂ ਕੋਈ ਕਰਦਾ ਨਹੀਂ ਆ। ਔਰ ਇਹ ਬਿਲਕੁਲ ਸਰਕਾਰ ਦਾ ਮੰਦਭਾਗਾ ਬਿਆਨ ਹੈ ਜਿਹਦੀ ਅਸੀਂ ਨਿੰਦਾ ਕਰਦੇ ਹਾਂ। ਔਰ ਸੁੱਖੂ ਸਰਕਾਰ ਨੂੰ ਅਸੀਂ ਤੁਹਾਡੇ ਮਾਧਿਅਮ ਦੇ ਰਾਹੀਂ ਬੇਨਤੀ ਕਰਦੇ ਹਾਂ ਕਿ ਉਹ ਐਕਸ਼ਨ ਲਵੇ, ਜਿਹੜੇ ਸੰਬੰਧਿਤ ਪੁਲਿਸ ਅਫਸਰ ਆ ਉਹਨਾਂ ਦੇ ਉੱਪਰ ਕਾਰਵਾਈ ਕਰੇ ਔਰ ਜਿਹੜੇ ਉੱਥੋਂ ਦੇ ਲੋਕ ਆ ਉਹਨਾਂ ਦੀ ਪਛਾਣ ਕਰਕੇ ਉਹਨਾਂ ਦੇ ਉੱਪਰ 307 ਦੀ ਧਾਰਾ ਲਾਵੇ ਤੇ ਸਰਕਾਰ ਇਮੀਡੀਏਟਲੀ ਇੱਕ ਪ੍ਰੈਸ ਕਾਨਫਰੰਸ ਕਰੇ, ਉਹ ਦੱਸੇ ਕਿ ਸਾਡੇ ਜਿਹੜੇ ਟੂਰਿਸਟ ਜਿਹੜੇ ਆ ਰਹੇ ਆ, ਉਹ Punjab ਦੇ ਜਿਹੜੇ ਟੂਰਿਸਟ ਆ ਉਹ ਸਾਡੇ ਵਿੱਚ ਸੇਫ ਆ, ਨਹੀਂ ਤੇ ਅਸੀਂ ਪੂਰਨ ਤੌਰ ਤੇ ਬਾਈਕਾਟ ਕਰਾਂਗੇ ਹਿਮਾਚਲ ਦਾ।
ਸੀਐਮ ਸਾਹਿਬ ਵੀ ਇਸ ਗੱਲ ਤੋਂ ਚੁੱਪ ਨੇ ਜੀ, ਕੋਈ ਉਹਨਾਂ ਦਾ ਬਿਆਨ ਨਹੀਂ ਆਇਆ। ਉਹ ਤੇ ਕਹਿੰਦੇ ਕਿ ਗੋਰੇ ਆ ਕੇ ਇੱਥੇ ਕੰਮ ਕਰਨਗੇ, ਜੇ ਆਏ ਆ ਤੇ ਇਹਨਾਂ ਦੇ ਹਮਲੇ ਹੋ ਜਾਣਗੇ।
ਦੇਖੋ, ਸੀਐਮ ਸਾਹਿਬ ਨੂੰ ਤੁਹਾਡੇ ਮਾਧਿਅਮ ਦੇ ਰਾਹੀਂ ਬੇਨਤੀ ਆ, ਸੀਐਮ ਸਾਹਿਬ ਨੂੰ ਬੇਨਤੀ ਆ, NRI ਸਾਹਿਬ ਮੰਤਰੀ ਆ ਧਾਲੀਵਾਲ ਸਾਹਿਬ, ਉਹਨਾਂ ਨੂੰ ਬੇਨਤੀ ਆ ਕਿ ਇਹਨਾਂ ਮਸਲਿਆਂ ਦੇ ਉੱਪਰ ਬੜੀ ਸੰਜੀਦਗੀ ਦੇ ਨਾਲ ਕੰਮ ਕਰਨਾ ਚਾਹੀਦਾ ਏ। ਸਰਕਾਰ ਨੂੰ ਬੇਨਤੀ ਆ ਕਿ ਤੁਹਾਡੇ ਕੋਲ 3 ਸਾਲ ਪਏ ਨੇ, 3 ਸਾਲ ਦੇ ਵਿੱਚ ਗਰਾਊਂਡ ਦੇ ਵਿੱਚ ਆ ਕੇ ਕੰਮ ਕਰੋ, NRI ਲੋਕਾਂ ਦੇ ਜਿਹੜੇ ਮਸਲੇ ਆ ਉਹ ਹੱਲ ਕਰੋ। ਜਿਵੇਂ ਇਹ ਪਰਿਵਾਰ ਸਾਨੂੰ ਪਤਾ ਲੱਗਾ, ਇਹਨਾਂ ਨੇ ਦੱਸਿਆ ਕਿ ਇਹ ਇੱਥੇ ਸੈਟਲ ਹੋਣ ਵਾਸਤੇ ਆਏ ਆ Punjab, ਔਰ ਮੁੱਖ ਮੰਤਰੀ ਸਾਹਿਬ ਜਿਸ ਤਰ੍ਹਾਂ ਤੁਸੀਂ ਦੱਸਿਆ ਕਹਿੰਦੇ ਸੀ ਕਿ ਗੋਰੇ ਵੀ ਆਉਣਗੇ, ਇਹ ਜਿਹੜੇ ਸਾਡੇ ਭੈਣ ਭਰਾ ਉੱਥੇ ਕਮਾਈ ਕਰਕੇ ਆਏ ਆ ਨਾ, ਉਹਨਾਂ ਨੂੰ ਇਹ ਸਾਂਭ ਲੈਣ ਤੇ ਔਰ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਜ਼ਮੀਨਾਂ ਵੇਚ-ਵੇਚ ਕੇ ਜਾ ਰਹੀ ਆ, ਉਹਨਾਂ ਨੂੰ ਸਰਕਾਰ ਕੋਈ ਉਚਿਤ ਕਦਮ ਚੁੱਕੇ, ਸੈਂਟਰ ਬੰਦ ਕਰਾਵੇ ਔਰ ਇੱਥੇ ਕੋਈ ਬਿਜ਼ਨਸ ਦਵੇ, ਇੱਥੇ ਕੋਈ IT hub ਬਣਾਵੇ, ਕੋਈ ਕਾਰੋਬਾਰ ਦਵੇ। ਸਾਡੇ ਜਿਹੜੇ ਮੁੰਡੇ ਆ ਉਹਨਾਂ ਦਾ ਪਲਾਇਨ ਰੋਕਿਆ ਜਾਵੇ, ਨਹੀਂ ਤੇ Punjab ਦੇ ਵਿੱਚ ਵੀ ਸਾਡੇ ਜਿਹੜੀ ਪੰਜਾਬੀ ਆ ਉਹਨਾਂ ਦਾ ਬੁਰਾ ਹਾਲ ਹੋ ਜਾਊਗਾ। ਇੱਥੇ ਬਾਹਰਲੇ ਲੋਕ ਆ ਕੇ ਵਸ ਰਹੇ ਨੇ, ਰਜਿਸਟਰੀਆਂ ਕਰਾ ਰਹੇ ਨੇ, ਸਾਰਿਆਂ ਸਟੇਟਾਂ ਦੇ ਕਾਨੂੰਨ ਆ, ਇੱਥੇ ਵੀ ਇਹ ਕਾਨੂੰਨ ਬਣਨਾ ਚਾਹੀਦਾ। ਸੀਐਮ ਸਾਹਿਬ ਨੂੰ ਬੇਨਤੀ ਆ ਕਿ ਤੁਸੀਂ ਵੀ ਇਹ ਕਾਨੂੰਨ ਲਾਗੂ।
ਨਹੀਂ, ਬਹੁਤ ਮਿਹਰਬਾਨੀ ਜੀ, ਇਹਨਾਂ ਦੀ ਸ਼ੁਕਰੀਆ ਜਿਹੜਾ ਸਾਡੇ ਦੁੱਖ ਦੇ ਵਿੱਚ ਸ਼ਰੀਕ ਹੋਏ ਨੇ ਸਾਰੇ ਜਣੇ, ਤੇ ਵਾਹਿਗੁਰੂ ਕਰੇ ਕਿ ਸਾਡੇ ਨਾਲ ਹੀ ਆ। ਇਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ DC ਸਾਹਿਬ ਨਾਲ ਵੀ ਗੱਲ ਕਰਨਗੇ, ਜੇ ਫਾਈਨੈਂਸ਼ੀਅਲੀ ਜਿਹੜਾ ਜਿੱਦਾਂ ਮਤਲਬ ਕਿ ਹਸਪੀਟਲ ਦਾ ਬਿੱਲ ਵਗੈਰਾ ਸਾਰਾ ਜਿਹੜਾ ਉਹ ਵੀ ਉਹ ਹੀ ਦਵਾਉਣਗੇ, ਪਰ ਚਲੋ ਫਿਰ ਵੀ ਸਾਡੇ ਨਾਲ ਖੜ੍ਹੇ ਆ, ਸਾਨੂੰ ਇੰਨੀ ਬੜੀ ਖੁਸ਼ੀ ਆ।
ਹਿਮਾਚਲ ਦੇ ਕੋਈ
ਤੇ ਅੱਜ ਇੱਕ DGP ਦਾ ਟਵੀਟ ਆਇਆ ਜੀ, ਕੀ ਕਹਿਣਾ?
ਡੀਜੀਪੀ ਦਾ ਟਵੀਟ ਜਿਹੜਾ ਵਾ ਉਹ ਇਹ ਬਿਲਕੁਲ ਬਿਲਕੁਲ ਜਿਹੜਾ ਵਾ ਮੰਦਭਾਗਾ ਹੈ। ਉਹਦੇ ਵਿੱਚ ਉਲਟਾ ਸਾਡੇ ਤੇ ਇਲਜ਼ਾਮ ਲਾਏ ਜਾਂਦੇ। ਅੱਜ ਇੱਕ ਵੀਡੀਓ ਸ਼ੇਅਰ ਕਰਾਂਗੇ, ਜੇ ਸਾਨੂੰ ਵੀਡੀਓ ਰਿਕਵਰ ਹੋ ਗਈ ਆਈ ਕਲੋਡ ਤੋਂ, ਉਹ ਸਾਰੀ ਵੀਡੀਓ ਜਿਹੜੀ ਆ ਉਹ ਸਾਰਾ ਚਿੱਠਾ ਖੋਲ ਦੇਗੀ। ਉਹਦੇ ਵਿੱਚ ਪਤਾ ਲੱਗ ਜਾਏਗਾ ਇੱਕ ਸਾਈਡ ਤੇ 200 ਬੰਦਾ ਕਿੱਦਾਂ ਦੋਵਾਂ ਨੂੰ ਬੀਟ ਕਰ ਰਿਹਾ ਬਰੂਟਲੀ ਡਾਂਗਾਂ ਦੇ ਨਾਲ, ਸਾਰਾ ਕੁਝ ਉਹ ਜਿਹੜਾ ਵੀਡੀਓ ਦੇ ਵਿੱਚ ਸ਼ੇਅਰ ਹੋ ਜਾਏਗਾ।
ਤੇ Punjab ਸਰਕਾਰ ਵੱਲੋਂ ਜਾਂ ਹੋਰ ਅਧਿਕਾਰੀ ਆ ਕੇ ਮਿਲੇ, Punjab ਦਾ ਤੁਹਾਨੂੰ ਕਿਹੋ ਜਿਹਾ ਲੱਗ ਰਿਹਾ ਜਿਸ ਤੇ?
ਨਹੀਂ, ਵਧੀਆ ਲੱਗਦਾ ਵਾ। ਚਲੋ ਸਾਡੀ ਮਦਦ ਦੇ ਵਿੱਚ ਆਣ ਕੇ ਸਾਰੇ ਜਣੇ ਖੜੇ ਆ ਤੇ ਬਹੁਤ ਸਾਰਿਆਂ ਨੇ ਰੌਲਾ ਪਾਇਆ ਵਾ। ਇੱਕ Punjab ਦੀ ਜਨਤਾ ਨੇ ਵੀ ਸਾਡਾ ਬਹੁਤ ਸਾਥ ਦਿੱਤਾ, ਸਾਰੀ ਜਨਤਾ ਸਾਡੇ ਨਾਲ ਆ, ਕਿਉਂਕਿ ਸਰ ਇੱਕ ਸਾਡੇ ਨਾਲ ਅੱਜ ਹੁਣ ਅਣਹੋਣੀ ਵੀ ਹੈ, ਕਿਸੇ ਦੇ ਨਾਲ ਵੀ ਹੋ ਸਕਦੀ। ਜੇ ਅੱਜ ਸਾਨੂੰ ਮਾਰਿਆ ਗਿਆ, ਕੱਲ ਨੂੰ ਕਿਸੇ ਹੋਰ ਦੇ ਧੀ ਪੁੱਤਰ ਨੂੰ ਮਾਰਨਗੇ। ਔਰ ਇਹ ਪਹਿਲਾ ਕਾਂਡ ਨਹੀਂ ਆ, ਪਹਿਲਾਂ ਵੀ ਇਹਨਾਂ ਨੇ ਕਾਫੀ ਕਤਲ ਵੀ ਕੀਤੇ ਆ ਔਰ ਸਾਨੂੰ ਵੀ ਕਾਤਲਾਨਾ ਹੀ ਉਹਨਾਂ ਨੇ ਇਰਾਦੇ ਦੇ ਨਾਲ ਹੀ ਸਾਡੇ ਤੇ ਅਟੈਕ ਕੀਤਾ ਸੀ। ਉਹ ਤੇ ਪਰਮਾਤਮਾ ਗੁਰੂ ਰਾਮਦਾਸ ਦੀ ਕਿਰਪਾ ਹੈ ਕਿ ਅਸੀਂ ਜਿੰਦਾ ਆ। ਉਹ ਇੱਕ ਪੁਲਿਸ ਅਫਸਰ ਮਤਲਬ ਕਿ ਸਿਪਾਹੀ ਸੀ, ਉਹਨੇ ਬਹੁਤ ਸਾਡੀ ਮਦਦ ਕਰਤੀ ਵਿੱਚੋਂ ਤੇ ਸਾਡੀ ਜਿਹੜੀ ਜਾਨ ਜਿਹੜੀ ਬਚੀ ਹੈ।